ਫਿਰ ਪਾ ਥੋੜਾ ਜਿਹਾ।
ਇਸ ਲੱਗਾ ਸਾਰਾ।
Okay sir, okay sir, okay sir, okay. ਆਹ ਥੋੜਾ ਸੁੱਕਾ ਹੋ।
ਬਸ ਬਸ ਪਾ ਦਿਓ, ਬਰਫ ਨੂੰ ਪਾ ਦਿਓ ਤੇ ਟੱਕ ਵਾਲੀ ਚ।
ਕਿਹੜੀ ਪਾਉਣੀ?
ਹੈਂ? ਕਿਹੜੀ ਪਾਉਣਾ? ਟੱਕ ਵਾਲੀ ਥੱਲੇ ਫਰਸ਼ ਦੇ ਬਰਾਬਰ ਤੱਕ।
ਠੀਕ ਹੈ, ਓਕੇ ਸਰ। ਇਹ ਤੇ ਲੇਬਲ ਕਰਦਾ ਇਹਨੂੰ ਅੰਕਲ ਜੀ।
ਹਾਂ, ਇਹਦੇ ਲੈਵਲ ਤੇ ਕਰ।
ਠੀਕ ਹੈ ਜੀ।
ਯਾਰ ਖੜ ਜਾ,
ਕੱਢਦਾ ਪਿਆ ਬਾਰੇ।
ਉਹਦਾ ਕਰਤਾ ਕੰਮ ਜੀ।
ਕੱਢ ਲੈ। ਹਾਂ,
ਓਕੇ ਸਰ।
ਆ ਪੁਰਾਣਾ ਬੱਠਲਾ ਨਾ, ਮੈਂ ਤਾਂ ਹੀ ਵੀ ਚੱਲ ਗਿਆ, ਤੂੰ ਤਾਂ ਨਹੀਂ ਲੈ ਕੇ ਆਇਆ। ਮੈਂ ਕਿਹਾ ਜਵਾਕ ਨੂੰ ਕਿਹਾ, ਮੈਂ ਬਾਈ ਬਾਈ ਕਹਿੰਦਾ ਕੱਢ ਕੇ ਪਾਉਂਗੇ ਸਾਰੀ ਆ ਲੈ ਕੇ ਜਾ।
ਉਧਰ ਚੱਲ।
ਐ ਕਰਨਾ ਹਿਸਾਬ ਨਾਲ ਕੰਮ। ਇਹਨੂੰ ਸਟੀਲੇ ਸਟੀਲੇ ਉਹ ਬਣਾਉਣਾ ਹੈ ਜੀ ਆਪਾਂ ਨੂੰ।
ਵੀਡੀਓ ਬਣ ਰਹੀ ਹੈ ਤੇਰੀ।
ਕੋਈ ਗੱਲ ਨਹੀਂ।
ਵੀਡੀਓ ਬਣਾ ਕੇ ਗਲਤ ਨਾ ਬੋਲਦੀ, ਚੈਨਲ ਤੇ ਪਾਉਣੀ ਹੈ।
ਨਾ ਨਾ,
ਠੀਕ ਆ ਬੰਦੀ।
ਕੰਮ ਆਪਾਂ ਤਸੱਲੀਦਾਰ ਕਰਦੇ ਆ ਜੀ, ਕਿਸੇ ਦਾ ਵੀ ਕਰੀਏ ਕੰਮ ਓਕੇ ਕਰਾਂਗੇ।
ਠੀਕ ਹੈ ਜੀ। ਕਾਕੀ ਨਹੀਂ ਪਤਾ
ਬਾਹਰ ਹੁਣ ਠੀਕ
ਇਹ ਮੇਰਾ ਕੁਮਾਰ ਹਰ ਉੱਤਾ ਹੈ ਸੰਦ ਵਾਲਾ।
ਆਏ।
ਠੀਕ ਹੈ ਜੀ।
ਬੰਬ ਲਾਇਆ ਗੁਰੂ।
ਇਹ ਤਾਂ ਛੱਡੀ ਗਈ ਹੈ।
ਸਬਜ਼ੀ ਤੋਂ ਜਾਣਾ ਹੈ।
ਨਾ ਨਾ, ਮੰਨਦਾ ਨਹੀਂ। ਨਾ ਪਲਾਸਟਰ ਕਰਾਉਣ ਨੂੰ ਕਹਿੰਦਾ ਉਹ ਫੇਰ ਬਾਅਦ ਚ।
ਅੱਜ ਬਣਾ ਲਈ ਬਣਦੀ।
ਆਹ ਜਿਹੜੀ ਤੇਸੀ ਨਹੀਂ ਪਈ,
ਹਾਂਜੀ।
ਪਾਣੀ ਕਿਉਂ ਨਹੀਂ ਪਾਉਣਾ ਭਾਈ?
ਇਹ ਤੇਸੀ ਦਾ ਜੇ ਆਪਾਂ ਇਹਨੂੰ ਐ ਰੱਖ ਦਈਏ, ਆਹ ਚੀਜ਼ ਨੂੰ ਆਪਾਂ ਐ ਰੱਖ ਦਈਏ ਤਾਂ ਪੱਚੀ ਪੈਸੇ ਭਾਰ ਹੈ
ਪਰ ਕੋਲ ਬਾਲਟੀ ਦਾ ਪਾ
ਹਾਂਜੀ।
ਨਾ, ਇੱਕ ਰੁਪਿਆ ਭਾਰ ਹੈ, ਸੌ ਪਰਸੈਂਟ ਭਾਰ ਹੈ ਇਹਦਾ।
ਠੀਕ ਹੈ ਜੀ।
ਜੇ ਇਹਨੂੰ ਐ ਖੜੀ ਕਰ ਦਈਏ ਤਾਂ ਪੱਚੀ ਪੈਸੇ ਭਾਰ ਹੈ ਧਰਤੀ ਦਾ। ਇਹਦਾ ਕੀ ਮਤਲਬ ਹੈ?
ਇਹ ਤੁਸੀਂ ਵੀ ਦੱਸ ਦਿਓ ਜੀ ਹੁਣ, ਤੁਹਾਨੂੰ ਵੀ।
ਇਹਦਾ ਜੀ ਅਗਲੇ ਦੇ ਜਿਹੜੇ ਦੇਖਣਾ ਸਾਥੀ ਉਹ ਦੱਸਣਗੇ ਜੀ।
ਠੀਕ ਹੈ ਜੀ। ਕਮੈਂਟਾਂ 'ਚ ਦੱਸ ਦਿਓ ਸਾਰੇ ਜਾਣੇ ਜਿਹਨੂੰ ਪਤਾ ਲੱਗਿਆ।
ਹੁਣ ਤੁਹਾਨੂੰ ਆਪਾਂ ਨੁਕਤੇ ਦੱਸਦੇ ਹਾਂ ਜੋ ਕਿ ਆਪਣੇ ਮਿਸਤਰੀ ਸਾਹਿਬ ਤੁਹਾਨੂੰ ਦੱਸਣਗੇ ਆਪਦੇ ਪੂਰੇ ਦੇ ਪੂਰੀ ਜ਼ਿੰਦਗੀ ਦੇ ਐਕਸਪੀਰੀਅੰਸ ਦੇ ਵਿੱਚ।
ਨਹੀਂ।
ਸਾਰਿਆਂ ਨਾਲੋਂ ਪਹਿਲਾਂ ਹੀ ਤੁਸੀਂ ਆਪਦਾ ਨਾਂ ਦੱਸ ਦਿਓ, ਪਤਾ ਦੱਸ ਦਿਓ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂਜੀ, ਮੇਰਾ ਨਾਮ ਹਰਬੰਸ ਸਿੰਘ ਮਿਸਤਰੀ ਅਲੀ ਸ਼ੇਰਾਂ ਵਾਲੇ ਨੇ। ਮੇਰਾ ਮੋਬਾਇਲ ਨੰਬਰ ਹੈ ਚੁਰਾਨਵੇਂ ਛੇ ਸੌ ਉਨਤਾਲੀ ਤੇਰਾਂ ਦੋ ਸੌ ਅਠਾਸੀ।
ਠੀਕ ਹੈ ਜੀ।
ਅਤੇ ਮਕਾਨ ਬਣਾਉਣ ਦੇ ਤਰੀਕੇ ਨੇ ਅੱਡੋ ਅੱਡੀ ਭਾਈ। ਪਹਿਲਾਂ ਤਾਂ ਇੱਟ ਦੀ ਚੋਣ ਕਰਨ ਵਾਸਤੇ ਜਦੋਂ ਆਪਾਂ ਭੱਠੇ 'ਤੇ ਜਾਂਦੇ ਹਾਂ, ਉਹ ਇੱਟ ਬਾਰੇ ਦੇਖੋ ਵੀ ਆਪਾਂ ਨੇ ਉਹਦੇ ਪੱਕੀ ਕੱਚੀ ਦਾ ਕਿਵੇਂ ਹਿਸਾਬ ਲਾਉਣਾ ਹੈ। ਨਾ ਉਹਦਾ ਖੜਕਾ ਕੇ ਪਤਾ ਲੱਗੇ, ਨਾ ਉਹਦਾ ਕੋਈ ਹੋਰ ਕੋਈ ਫਾਰਮੂਲਾ, ਨਾ ਕੋਈ ਆਪਣੇ ਕੋਲ ਲੈਬੋਰਟਰੀ ਹੈ। ਆਪਾਂ ਉਸ ਇੱਟ ਨੂੰ ਪਾਣੀ ਵਿੱਚ ਭਿਉਂ ਦੇਣਾ। ਪਾਣੀ ਵਿੱਚ ਭਿਉਂ ਕੇ ਜੇ ਉਹ ਇੱਟ ਤਿੰਨ ਕਿੱਲੋ ਦੀ ਹੈ ਤਾਂ ਉਹਨੂੰ ਵੀਹ 'ਤੇ ਵੰਡ ਦਿਓ, ਤਾਂ ਉਹਦਾ ਜੇ ਵਜਨ ਸ ਤਿੰਨ ਤਿੰਨ ਕਿੱਲੋ ਛੇ ਸੌ ਗ੍ਰਾਮ ਹੋ ਜਾਊਗਾ, ਤਾਂ ਉਹ ਇੱਟ ਬਿਲਕੁਲ ਮਕਾਨ ਬਣਾਉਣ ਦੇ ਯੋਗ ਹੈ। ਸਮਝ ਗਏ? ਜਿਹੜੀ ਇੱਟ ਜੇ ਪਾਣੀ ਜ਼ਿਆਦਾ ਪੀ ਗਈ ਤਾਂ ਇੱਟ ਉਹ ਪਿੱਲੀ ਹੈ, ਜੇ ਇੱਟ ਪਾਣੀ ਨਹੀਂ ਪੀਂਦੀ ਤਾਂ ਉਹ ਖੰਗਰ ਹੈ। ਸਮਝ ਗਿਆ? ਉਹ ਮਤਲਬ ਮਕਾਨ ਦੇ ਲਾਉਣ ਦੇ ਯੋਗ ਨਹੀਂ ਹੈਗੀ। ਬਾਊਂਡਰੀ 'ਚ ਲਾ ਸਕਦੇ ਹੋ, ਨਿਉਆਂ 'ਚ ਲਾ ਸਕਦੇ ਹੋ। ਭਰਾਵੋ, ਆਪਾਂ ਰਬੜ ਦੀਆਂ ਟੈਂਕੀਆਂ ਰੱਖਦੇ ਹਾਂ, ਇਹਦੇ ਕਾਰਨ ਰੱਖਦੇ ਹਾਂ ਵੀ ਟੈਂਕੀਆਂ ਲੀਕ ਹੋ ਜਾਂਦੀਆਂ, ਸਿੰਮਣ ਲੱਗ ਜਾਂਦੀਆਂ ਨੇ। ਸਮਝ ਗਏ? ਟੈਂਕੀ ਨੂੰ ਜਾਂ ਤਾਂ ਤੁਸੀਂ ਮਤਲਬ ਡਬਲ ਪਲਾਸਟਰ ਕਰਕੇ ਬਣਾਓ, ਸਮਝ ਗਏ? ਉਹਦੇ ਪਹਿਲਾਂ ਇੱਕ ਵਾਰੀ ਪਲਾਸਟਰ ਇੱਦਾਂ ਕਰੋ, ਇੱਕ ਵਾਰੀ ਥੱਲੇ ਨੂੰ ਕਰੋ, ਦੋ ਵਾਰੀ ਪਲਾਸਟਰ ਕਰੋ, ਉਹਨੂੰ ਵਾਟਰਪਰੂਫ ਪਾ ਕੇ ਕਰੋ। ਦੂਜਾ ਨੰਬਰ, ਜੇ ਕਿਸੇ ਦੀ ਪੁਰਾਣੀ ਟੈਂਕੀ 'ਚ ਆਉਂਦੀ ਹੈ ਤਾਂ ਇੱਕ ਕਿੱਲੋ ਸੀਮਿੰਟ ਅਤੇ ਅੱਧਾ ਕਿੱਲੋ ਖੰਡ ਦਾ ਘੋਲ ਕਰ ਲਓ। ਉਹ ਨਾ ਬਾਹਲਾ ਪਤਲਾ ਹੋਵੇ ਅਤੇ ਨਾ ਬਾਹਲਾ ਗਾੜ੍ਹਾ ਹੋਵੇ, ਇਹਦੇ ਉਹਨੂੰ ਸੀਮਿੰਟ ਦੇ ਵਿੱਚ ਮਿਕਸ ਕਰ ਲਓ। ਨਿਰੇ ਸੀਮਿੰਟ ਦੇ ਵਿੱਚ ਮਿਕਸ ਕਰਕੇ ਜੇ ਤੇੜ ਵੱਡੀ ਆ ਤਾਂ ਉਹਨੂੰ ਕੋਈ ਕਾਂਡੀ ਨਾਲ ਜਾਂ ਕੋਈ ਮਝੋਲੇ ਨਾਲ ਲਾਓ। ਜੇ ਮਤਲਬ ਕੋਈ ਛੋਟੀ ਤੇੜ ਹੈ ਤਾਂ ਉਹਨੂੰ ਬੁਰਸ਼ ਨਾਲ ਉਹਦੇ ਕੋਟ ਮਾਰ ਸਕਦੇ ਹੋ। ਇੱਕ ਵਾਰੀ ਕੋਟ ਐਂ ਮਾਰੋ, ਇੱਕ ਵਾਰੀ ਕੋਟ ਐਂ ਮਾਰੋ, ਤੁਹਾਡੀ ਟੈਂਕੀ ਕਦੇ ਵੀ ਸਿੰਮੂ ਨਹੀਂ। ਸਤਿ ਸਾਹਿਬ ਜੀ ਸਾਰਿਆਂ ਨੂੰ। ਮੇਰੇ ਭਾਈ ਵੀਰ ਨੇ ਜੇ ਕਿਸੇ ਨੇ ਮਕਾਨ ਜਾਂ ਕੋਠੀ ਬਣਾਉਣੀ ਹੋਵੇ ਤਾਂ ਮੇਰਾ ਤਜਰਬਾ ਉਹ ਪੰਜਾਹ ਸਾਲ ਦਾ ਵੀ ਇੱਕ ਮਤਲਬ ਵੀ ਚੰਗੇ ਇੰਜੀਨੀਅਰ ਤੋਂ ਅਤੇ ਚੰਗੇ ਉਸ ਤੋਂ ਬਣਵਾਈ ਜਾਵੇ ਕੋਠੀ, ਸਮਝ ਗਿਆ? ਉਹਦੇ ਵਿੱਚ ਤੁਹਾਡਾ ਲੱਖ ਤੋਂ ਡੇਢ ਲੱਖ ਦਾ ਫਾਇਦਾ ਹੋ ਸਕਦਾ। ਜੇ ਤੁਸੀਂ ਉਸ ਜਗ੍ਹਾ ਦੀ ਚੋਣ ਕਰਕੇ ਮਿੱਟੀ ਟੈਸਟ ਕਰਵਾਓ। ਮੇਰੇ ਵੀਰ ਐਵੇਂ ਛੇ ਛੇ ਸੱਤ ਫੁੱਟ ਡੂੰਘੀਆਂ ਨਿਵਾਂ ਪੱਟ ਲੈਂਦੇ ਨੇ। ਮਿੱਟੀ ਟੈਸਟ ਕਰਵਾਉਣ 'ਤੇ ਸਾਰਾ ਵੀਹ ਹਜ਼ਾਰ ਰੁਪਈਆ ਲੱਗਦਾ ਹੈ। ਤਾਂ ਮਿੱਟੀ ਟੈਸਟ ਕਰਵਾ ਕੇ ਅਤੇ ਉਸ ਜਗ੍ਹਾ ਦੀ ਚੋਣ ਕੀਤੀ ਜਾ ਸਕਦੀ ਹੈ। ਜੇ ਮਿੱਟੀ ਟੈਸਟ ਕਰ ਕਾਰਡੀ ਹੋਵੇ ਉੱਪਰ, ਉਹ ਨਿਉ ਉੱਪਰ ਵੀ ਧਰੀ ਜਾ ਸਕਦੀ ਹੈ। ਉਹਦੇ ਵਿੱਚ ਪੰਜਾਹ ਹਜ਼ਾਰ ਇੱਟ ਐਵੇਂ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਧੰਨਵਾਦ ਜੀ।
ਆਹ ਆਹ ਬੰਦਾ ਦੇਖ ਲਓ, ਜਮੀ ਨਹੀਂ ਮਾਣ ਹੈਗਾ, ਹਰੇਕ ਵਾਰੀ ਜਦੋਂ ਆਉਂਦਾ ਬੇਇੱਜ਼ਤੀ ਕਰਨ ਤੇ ਲੱਗ ਜਾਂਦਾ। ਇਹ ਸਾਡੇ ਮਿਸਤਰੀ ਸਾਹਿਬ, ਇਹ ਥੋੜੀ ਗਲਤ ਗੱਲ ਆ ਇਹਨਾਂ ਦੀ ਕਿ ਇਹ ਸਾਡੇ ਕੁੱਤੇ ਤੇ ਚੜ੍ਹ ਕੇ ਆ ਜਾਂਦਾ ਬੰਦਾ, ਬਹੁਤ ਮਾੜੀ ਗੱਲ ਹੈ।
ਤੇ ਇਹ ਸੀ ਜੀ ਆਪਣਾ ਪਿਆਰਾ ਜਿਹਾ ਛੋਟਾ ਜਿਹਾ ਬਲੌਗ, ਜਿਹਦੇ ਵਿੱਚ ਆਪਾਂ ਨੇ ਆਪਣੇ ਤਾਇਆ ਜੀ ਸਤਿਕਾਰ ਯੋਗ ਜਗਦੇਵ ਸਿੰਘ ਜੀ ਸਨ ਆਫ ਕੇਹਰ ਸਿੰਘ ਜੀ ਦੇ ਜਿਹੜਾ ਮਕਾਨ ਹੈ, ਆਪਣੇ ਕੋਲ ਹਣੀਆਂ ਦੁਕਾਨਾਂ, ਇਹਦੇ ਵਿੱਚ ਫਰਸ਼ ਲੱਗਿਆ, ਪਲਾਸਟਰ ਹੋਇਆਗਾ, ਉਹ ਤੁਹਾਨੂੰ ਦਿਖਾਇਆਗਾ। ਤੇ ਮੈਂ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਜਿਹੜੀਆਂ ਮਿਸਤਰੀ ਸਾਹਿਬ ਨੇ ਚੀਜ਼ਾਂ ਦੱਸੀਆਂ ਨੇਗੀਆਂ, ਮੈਨੂੰ ਉਮੀਦ ਹੈ ਵੀ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਜ਼ਰੂਰ ਆਉਣਗੀਆਂ। ਤੇ ਇਸ ਕਿਵੇਂ
ਇਹ ਦੁਕਾਨਾਂ ਕਹਿੰਦੇ ਕਿਰਾਏਦਾਰਾਂ ਨੂੰ ਵਿਕਦੇ ਬਿਲਕੁਲ ਤਿਆਰ ਹੋ ਗਈਆਂ ਨੇ, ਜਿਹੜੇ ਵੱਡੇ ਰੋਡ ਦੇ ਉੱਤੇ ਕੰਮ ਕਰਨਾ ਉਹ ਕਰਦਾ।
ਠੀਕ ਹੈ, ਠੀਕ ਹੈ ਜੀ। ਮਿਸਤਰੀ ਸਾਹਿਬ ਕਹਿੰਦੇ ਕਹਿੰਦੇ ਆ ਦੋਹੇ ਦੁਕਾਨਾਂ ਦੇਖ ਲਓ ਕਿਰਾਏ ਤੇ ਚੜ੍ਹਨ ਲਈ ਤਿਆਰ ਨਹੀਂ ਹੈ। ਜੇ ਕਿਸੇ ਨੇ ਕਿਰਾਏ ਦੇ ਉੱਤੇ ਲੈਣੀਆਂ ਨੇ ਤਾਂ ਸੰਪਰਕ ਕਰ ਸਕਦਾ ਹੈ। ਨੰਬਰ ਮੈਂ ਬੋਲ ਦਿੰਦਾ, ਅਠਾਨਵੇਂ ਸੱਤ ਸੌ ਪੱਚੀ ਛਿਹੱਤਰ ਜ਼ੀਰੋ ਪਚਾਸੀ। ਇਹ ਬੰਦੇ ਦਾ ਨਾਂ ਹੈ ਜੀ ਸਰਦਾਰ ਜਗਦੇਵ ਸਿੰਘ ਜੀ। ਠੀਕ ਹੈ ਜੀ। ਹਾਂ, ਮੈਂਬਰ ਸਾਹਿਬ ਜੀ, ਠੀਕ ਹੈ, ਮੌਕੇ ਦੇ ਮੈਂਬਰ ਸਾਹਿਬ ਨੇ ਪੰਜ ਸਾਲ। ਚਲੋ ਠੀਕ ਹੈ ਜੀ, ਇਹ ਸੀ ਆਪਣਾ ਛੋਟਾ ਜਿਹਾ ਬਲੌਗ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।